ਜਿਹੜੀ ਮਾਤਾ ਦੀ ਛੱਤ ਡਿੱਗੀ ਹੈ ਕੱਲ, ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਮਾਤਾ ਜੀ ਕੱਲ ਦਵਾਈ ਲੈਣ ਗਏ ਵੇ ਸੀਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕੱਲ ਜਦੋਂ ਤੁਹਾਡੀ ਛੱਤ ਡਿੱਗੀ ਵੀ ਹੈ, ਡਿੱਗੀ ਸੀ, ਉਦੋਂ ਕਿੱਥੇ ਸੀ ਤੁਸੀਂ?
ਉਹ ਦਵਾਈ ਲੈਣ ਗਏ ਸੀ।
ਦਵਾਈ ਲੈਣ ਗਏ ਵੇ ਸੀ?
ਹਾਂ, ਜਦ ਨੂੰ ਮੈਂ ਆਈ ਉਦੋਂ ਡਿੱਗ।
ਅੱਛਾ, ਤੇ ਬਾਅਦ ਚ ਡਿੱਗੀ ਹੈ ਤੁਹਾਡੇ?
ਹਾਂ, ਨਾ, ਉਹ ਹੀ ਡਿੱਗ ਪਈ ਜਦੋਂ ਮੈਂ ਘਰੇ ਬੜੀ ਬੱਸ ਤੇ।
ਅੱਛਾ, ਠੀਕ ਹੈ।
ਹਾਂ, ਕੁਛ ਨਹੀਂ ਬਚਾ ਜੀ ਮੇਰਾ।
ਤੇ ਸਮਾਨ ਕਿੰਨਾ ਕੁ ਸੀ ਉਹ ਚ?
ਉਹ ਸਮਾਨ ਸਾਰਾ ਟੁੱਟ ਗਿਆ, ਪੇਟੀ ਵੀ ਟੁੱਟ ਗਈ ਤੇ ਆਹ ਗੈਂਦ ਗੂੰਦ ਵੀ ਟੁੱਟ ਗਏ, ਭਾਂਡੇ ਵੀ ਟੁੱਟ ਗਏ, ਫਰਿੱਜ ਵੀ ਟੁੱਟ ਗਈ।
ਸਾਰਾ ਕੁਝ ਟੁੱਟ ਗਿਆ ਨਾ ਮਾਤਾ ਜੀ?
ਟੁੱਟ ਕੁਛ ਨਹੀਂ ਮੇਰੇ ਕੋਲ ਤਾਂ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਮਾਤਾ ਜੀ?
ਆਪਾਂ ਆਪਣਾ ਕਮਰਾ ਪਾ ਲੈਣਾ, ਹੱਥ ਬੰਨ੍ਹ ਬੇਨਤੀ ਕਰ।
ਠੀਕ ਹੈ,
ਹਾਂ, ਮੈਂ ਕਰਨ ਯੋਗ ਨਹੀਂ ਜੀ, ਮੇਰਾ ਬੱਚਾ ਵੀ ਬਿਮਾਰ ਰਹਿੰਦਾ, ਨਹੀਂ ਸ਼ੂਗਰ ਆ।
ਠੀਕ ਹੈ ਜੀ।
ਹਾਂਜੀ, ਮੈਂ ਤਾਂ ਆਪ ਬਿਮਾਰ ਰਹਿੰਦੀ ਹਾਂ ਜੀ। ਮਿਹਰਬਾਨੀ, ਹੱਥ ਬੰਨ੍ਹ ਕੇ ਬੇਨਤੀ।
ਤੇ ਦਾਨੀ ਸੱਜਣਾ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ, ਜੇ ਥੋੜਾ ਤਿਲ ਫੁੱਲ ਇਹ ਪਰਿਵਾਰ ਦੀ ਤੁਸੀਂ ਮਦਦ ਕਰਨੀ ਚਾਹੋਗੇ ਤਾਂ ਸਿੱਧਾ ਆਪਣਾ ਸੈਦੋ ਵਾਲਾ ਜਿਹੜਾ ਪੱਕਾ ਰਾਹ ਗਾ, ਉਹ ਤੇ ਇਹਨਾਂ ਦਾ ਘਰ ਆ। ਤਰਸੇਮ ਸਿੰਘ ਬਾਈ ਦਾ ਨਾਮ ਆ, ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਮੋਗਾ। ਤੇ ਤੁਸੀਂ ਘਰੇ ਆ ਕੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਜੇ ਕੋਈ ਰਾਸ਼ਨ ਪਾਣੀ ਵਗੈਰਾ ਤੁਸੀਂ ਦੇ ਸਕਦੇ ਹੋ ਤਾਂ ਇਹਨਾਂ ਦੇ ਪਰਿਵਾਰ ਨੂੰ ਆ ਕੇ ਦੇ ਸਕਦੇ ਹੋ, ਨਾਲੇ ਘਰ ਦੇ ਆ ਕੇ ਤੁਸੀਂ ਹਾਲਾਤ ਵੀ ਦੇ ਸਕਦੇ ਹੋ। ਬੱਚੇ ਜਿਹੜੇ ਤੰਬੂ ਦੇ ਵਿੱਚ ਬੈਠੇ ਨੇ, ਤੇ ਕਿਉਂਕਿ ਆਹ ਜਿਹੜੀ ਆਹ ਕਮਰਾ, ਇਹ ਵੀ ਇਹਦਾ ਕੁੱਬ ਪੈ ਚੁੱਕਿਆ ਤੇ ਉੱਪਰੋਂ ਚੋ ਰਹੀ ਆ ਤੇ ਕਦੋਂ ਵੀ ਡਿੱਗ ਸਕਦੀ ਆ ਇਹ। ਇੱਕ ਕਮਰਾ ਜਿਹੜਾ ਇਹਨਾਂ ਦਾ ਡਿੱਗ ਚੁੱਕਿਆ। ਹਾਂ, ਬੁਲਾ ਦੇ।
ਇਹ ਵੀ ਸਾਰਾ ਖਤਰਾ ਹੀ ਆ ਭੈਣ ਚੋਦ ਦਾ ਵੀ, ਸਾਰਾ ਕੁਝ ਐਂ ਚੋਈ ਜਾਂਦਾ ਸੀ ਤੇ ਵੜਦੇ ਨਹੀਂ, ਡਰਦੇ ਹੁਣ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਅੱਜ ਹਿੰਮਤਪੁਰੇ ਜਿਹੜਾ ਆਪਣਾ ਇੱਕ ਲੋੜਵੰਦ ਪਰਿਵਾਰ ਆ ਤਰਸੇਮ ਸਿੰਘ, ਜਿਹਦਾ ਕਿ ਕੱਲ ਮੀਂਹ ਪੈਣ ਦੇ ਨਾਲ ਛੱਤ ਡਿੱਗ ਪਈ ਆ, ਤੇ ਅੱਜ ਬਾਈ ਨਾਲ ਗੱਲਬਾਤ ਕਰਦੇ ਆ ਵੀ ਉਹਦਾ ਕੀ ਆਪਣੇ ਹਾਲਾਤ ਨੇ ਘਰ ਦੇ। ਤੇ ਜਿਹੜਾ ਕਿ ਆਹ ਦੇਖ ਲਓ ਬਾਈ ਜੀ, ਪ- ਪੂਰਾ ਪਰਿਵਾਰ ਆ ਤੰਬੂ ਲਾ ਕੇ ਮੀਂਹ ਦੇ ਵਿੱਚ ਬਹਿੰਦਾ। ਹੁਣ ਵੀ ਮੀਂਹ ਪੈ ਰਿਹਾ ਇਸ ਟਾਈਮ। ਤੇ ਜਿਹੜਾ ਆਹ ਅੰਦਰ ਇਹਦਾ ਕਮਰਾ ਬਾਈ ਦਾ, ਇਹ ਵੀ ਚੋ ਰਿਹਾ, ਡਿੱਗਣ ਕਿਨਾਰੀ ਆ। ਤੇ ਤੁਹਾਨੂੰ ਜਿਹੜਾ ਕਮਰਾ ਡਿੱਗਿਆ ਉਹ ਵੀ ਦਿਖਾਵਾਂਗੇ ਵੀ ਜਿਹੜਾ ਡਿੱਗ ਚੁੱਕਿਆ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਤਰਸੇਮ ਸਿੰਘ ਜੀ, ਕੱਲ ਤੁਹਾਡਾ ਇੱਕ ਛੱਤ ਡਿੱਗੀ ਆ ਤੇ ਉਹਦਾ ਕੀ ਹਾਲਾਤ ਸੀਗੇ ਉਹਦੇ?
ਹਾਂ ਬਾਈ, ਕੱਲ ਬਹੁਤ ਮੰਦਾ ਹਾਲ ਆ ਜੀ, ਸਾਰਾ ਟੁੱਟ ਗਿਆ ਸਮਾਨ ਸੱਤੂ ਮੇਰਾ। ਕੋ- ਮਾਤਾ ਬਾਹਰ ਗਈ ਵਿਚਾਰੀ, ਉਹ ਬਚ ਗਈ, ਕੋਈ ਅੰਦਰ ਨਹੀਂ ਸੀਗੇ। ਸਾਰੇ ਭਾਂਡੇ ਭੁੰਡੇ, ਫਰਿੱਜਾਂ ਫਰਿੱਜਾਂ, ਪੇਟੀਆਂ ਪੁੱਟੀਆਂ ਸਭ ਟੁੱਟ ਗਈਆਂ ਬਾਈ ਸਾਡੀਆਂ।
ਤੇ ਕੱਲ ਮੀਂਹ ਪੈਂਦਾ ਸੀ ਬਾਈ?
ਹਾਂ ਹਾਂ, ਕਣੀਆਂ ਪੈਂਦੇ, ਕਣੀਆਂ ਹਟ ਕੇ ਦੁਬਾਰੇ ਉਦੋਂ ਡਿੱਗਿਆ ਇੱਕਦਮ।
ਠੀਕ ਆ। ਤੇ ਮਾਤਾ ਉਦੋਂ ਕਿੱਥੇ ਗਏ ਵੇ ਸੀ?
ਤੇ ਮਾਤਾ ਡਾਕਟਰ ਦੇ ਗਈ ਦਵਾਈ ਲੈਣ, ਉਹ ਤੇ ਢਿੱਲੀ ਰਹਿੰਦੀ ਆ, ਤੇ ਉਹ ਦਵਾਈ ਲੈਣ ਕਰਕੇ ਬਚ ਗਈ, ਨਹੀਂ ਤਾਂ ਮੌਤ ਹੋ ਜਾਣੀ ਸੀ ਉਹਦੀ ਵਿਚਾਰੀ ਦੀ।
ਹਾਂਜੀ। ਤੇ ਕੀ ਕੰਮ ਕਰਦੇ ਹੋ ਬਾਈ?
ਕੰਮ ਤਾਂ ਮੈਂ ਬਈ ਬ- ਬਿਮਾਰ ਰਹਿਣਾ ਗਾ, ਵਿਹਲਾ ਘਰੇ ਪਿਆ ਗਾ ਬਸ, ਕੰਮ ਵਾਲਾ ਤਾਂ ਹੈ ਹੀ ਨਹੀਂ ਹੁਣ ਮੈਂ।
ਕੀ? ਅੱਛਾ, ਸ਼ੂਗਰ ਦੀ ਪ੍ਰੋਬਲਮ ਨਾਲ ਜਿਹੜਾ ਬਾਈ ਦਾ ਇੱਕ ਪੈਰ ਵੀ ਪਹਿਲਾਂ ਖਰਾਬ ਹੋ ਗਿਆ ਸੀਗਾ ਤੇ ਇਹ ਕਾਫੀ ਟਾਈਮ ਤੋਂ ਬਾਈ ਮੰਜੇ ਤੇ ਹੀ ਪਿਆ।
ਸ਼ੂਗਰ ਦੀ ਬਿਮਾਰੀ ਆ ਮੈਨੂੰ ਤੇ ਪੈਰ ਖਰਾਬ ਹੋਇਆ ਵਾ।
ਤੇ ਇਹਦੀ ਜਿਹੜੀ ਮਾਤਾ ਉਹ ਕਮਰੇ ਦੇ ਵਿੱਚ ਬੈਠੀ ਸੀ ਤੇ ਉਸ ਚਲੋ ਦਵਾਈ ਢਿੱਲੀ ਮਾਸੀ ਸੀ ਤੇ ਉਹ ਬਾਹਰ ਜਾਣ ਲੱਗੀ ਤਾਂ ਬਾਹਰ ਜਦੋਂ ਗਈ ਉਹਦੀ ਨਾਲ ਦੀ ਨਾਲ ਜਿਹੜੀ ਛੱਤ ਡਿੱਗ ਪਈ ਤੇ ਪਰਮਾਤਮਾ ਦਾ ਸ਼ੁਕਰ ਆ ਵੀ ਉਹਨਾਂ ਦਾ ਬਚਾਅ ਹੋ ਗਿਆ। ਤੇ ਭਾਈ ਤੁਸੀਂ ਕੱਲ੍ਹ ਹਨਾ ਮਿਲ ਜੁਲ ਕੇ ਜਿਹੜਾ ਬਾਈ ਦਾ ਜਿਹੜਾ ਸਮਾਨ ਆ, ਫਰਿੱਜ ਵਗੈਰਾ ਜਾਂ ਟੁੱਟ ਗਿਆ ਜਾਂ ਛੱਤ ਡਿੱਗ ਗਈ, ਉਹਦਾ ਤੁਸੀਂ ਬਾਹਰ ਕਢਾਇਆ। ਤੇ ਕਿਹੋ ਜਿਹੇ ਹਾਲਾਤ ਸੀਗੇ ਬਾਈ ਦੇ ਇਹਦੇ ਘਰ ਦੇ ਵੀ ਡਿੱਗਣ ਦਾ ਕਾਰਨ ਕੀ ਆ?
ਹਾਂ, ਮੀਂਹ ਪੈ ਰਿਹਾ ਸੀ ਕੱਲ੍ਹ, ਕਾਫੀ ਮੀਂਹ ਪੈ ਰਿਹਾ ਸੀ ਬਾਈ, ਤੇ ਬੱਚੇ ਛੋਟੇ, ਗੁੱਡੀਆ ਸੀ ਘਰੇ, ਤੇ ਰੋਈ ਜਾਂਦੇ ਸੀਗੇ, ਸਾਨੂੰ ਆਵਾਜ਼ ਮਾਰੀ ਤੇ ਅਸੀਂ ਕੁਛ ਹੋਰ ਸੀ ਘਰਾਂ ਦੇ ਮੁੰਡੇ ਆ ਵੀ ਕਾਫੀ ਜਾਣੇ ਸੀ, ਤੇ ਉਦੋਂ ਸਮਾਨ ਬਾਹਰ ਕਢਾਇਆ।
ਹਾਂਜੀ ਜੀ। ਹਾਂਜੀ
ਮੀਂਹ ਪੈਂਦੇ ਕਾਫੀ ਬਾਹਰ ਵੀ ਪਿਆ, ਉਹ ਫਰਿੱਜ ਪਈ ਆ ਸਾਰੀ, ਆਹ ਭਾਂਡੇ ਟੀਕਰ ਤੇ ਬਾਕੀ ਤੁਸੀਂ ਦੇਖ ਹੀ ਲਿਆ ਸਾਰਾ ਕੁਛ।
ਜੀ,
ਤੇ ਮਾਤਾ ਉਹ ਪਈ ਆ ਚਾਦਰਾਂ ਥੱਲੇ ਵਿਚਾਰੀ।
ਠੀਕ ਹੈ।
ਹਾਂ, ਤੇ ਕਮਰਾ ਵੀ ਡਿੱਗ ਚੁੱਕਿਆ ਇਹਨਾਂ ਦਾ ਤੇ ਆ ਵੀ ਡਿੱਗਣ ਵਾਲੇ ਹੀ ਆ। ਕੰਮ ਕਾਰ ਵਾਲਾ ਵੀ ਹੈ ਨਹੀਂ ਬਾਈ, ਵਿਚਾਰਾ ਬਿਮਾਰ ਹੀ ਰਹਿੰਦਾ ਇਹ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਬਾਈ?
ਵਿਚਾਰੇ ਦੀ ਹੈਲਪ ਕੀਤੀ ਜਾਏ ਬਾਈ ਇਹਦੀ।
ਜੀ
ਕੰਮ ਕਾਰ ਵਾਲੇ ਬੱਚੇ ਵੀ ਛੋਟੇ ਛੋਟੇ ਆ, ਤਿੰਨ ਚਾਰ ਬੱਚੇ ਆ ਇਹਦੇ, ਮਾਤਾ ਵੀ ਬਿਮਾਰ ਆ, ਆਪ ਵੀ ਬਿਮਾਰ ਆ ਇਹ।
ਜੀ ਜੀ।
ਤੇ ਕਾਫੀ ਹੋਰ ਵੀ ਘਰ ਨੇ, ਕਾਫੀ ਸਾਰਿਆਂ ਦੇ ਇਹੀ ਹਾਲ ਆ, ਉਹਨਾਂ ਦੇ ਵੀ ਡਿੱਗਣ ਵਾਲੀ ਆ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ।
ਤੇ ਦੋਸਤੋ, ਜਿਵੇਂ ਆਪਾਂ ਰਾਸ਼ਨ ਪਾਣੀ ਬਾਹਰ ਲੈ ਕੇ ਜਾਂਦੇ ਹਾਂ, ਉਹਨਾਂ ਨੂੰ ਵੀ ਬਹੁਤ ਜ਼ਰੂਰਤ ਆ, ਪਰ ਆਪਾਂ ਨੂੰ ਪਿੰਡ ਪੱਧਰ ਤੇ ਵੀ ਜ਼ਮੀਨੀ ਤੌਰ ਤੇ ਦੇਖਣਾ ਚਾਹੀਦਾ ਵੀ ਪਿੰਡ ਦੇ ਜਿਹੜੇ ਹਾਲਾਤ ਆ ਉਹ ਵੀ ਕਿਉਂਕਿ ਜ਼ਿਆਦਾ ਮੀਂਹ ਮੀਂਹ ਪੈਣ ਕਾਰਨ ਵਿਗੜ ਰਹੇ ਆ। ਤੇ ਇਹ ਬਾਈ ਦੇਖੋ, ਇਹਨਾਂ ਦੀ ਛੱਤ ਡਿੱਗ ਪਈ ਸੀ ਤੇ ਮੀਂਹ ਪੈਣ ਦੌਰਾਨ ਜਿਹੜਾ ਇਹ ਤੰਬੂ ਦੇ ਵਿੱਚ ਜਿਹੜਾ ਪਰਿਵਾਰ ਬੈਠਾ।
ਉਹ ਵੀ ਦਿਖਾ ਦੇ।
ਤੇ ਮਾਤਾ ਤੁਹਾਨੂੰ ਦਿਖਾਉਂਦੇ ਹਾਂ, ਮਾਤਾ ਇੱਕ ਜਿਹੜਾ
ਇੱਧਰ ਹੋ ਜਾ ਮਾੜਾ ਜਿਹਾ।
ਇੱਧਰ ਨੂੰ ਹੋਏ, ਉਹਦੀ ਵੀ ਦਿਖਾ ਬੁੜ
ਸ਼ੈੱਡ ਪਏ ਹੋਏ ਨੇ ਤੇ ਇਹ ਬਿਮਾਰ ਰਹਿੰਦੀ ਆ। ਇਹ ਗੱਲ ਕਰ, ਮਾਤਾ ਕੱਲ੍ਹ ਬਾਹਰ ਦਵਾਈ ਲੈਣ ਗਈ ਸੀ ਤੇ ਇਹ ਮਾਤਾ ਦਾ ਜਿਹੜਾ ਬਚਾਅ ਹੋ ਗਿਆ।
ਮੈਂ ਵੀ ਸਹੀ ਬੋਲਿਆ।
ਤੇ ਤੁਸੀਂ ਦੇਖ ਸਕਦੇ ਹੋ ਇੱਕ ਆਪਾਂ ਉਹੀ ਟੈਂਪਰੇਰੀ ਜਿਹਾ ਜਿਹੜੀ ਛੱਤ
ਛੱਤ ਦੀ ਪਾਸੇ ਵਾਲਿਆਂ ਦੀ ਬੜੀ ਸਪੋਰਟ ਬਣਦੀ ਹੈ ਪਾਸੇ। ਦਿਖਾ ਦਿਓ,
ਹਾਂ, ਪਿੰਜੇ ਪੇਟੀ
ਬਣਾ ਕੇ
ਐਨ ਹੋ ਜਾ ਮਾੜਾ ਜਿਹਾ, ਐਨ ਹੋ
ਆ ਇਹਨੂੰ ਆ ਪੇਟੀ ਵਿਆਹ ਪਏ, ਜੁੱਬੜ ਵਿਆਹ ਪਏ ਆ ਭਾਈ।
ਇੱਥੇ ਮਾਤਾ ਬੈਠੀ ਆ। ਤੇ
ਉਹ ਵੀ ਦਿਖਾ
ਕਿਆ
ਉਹ ਦੇਖੋ, ਸਮਾਨ ਇੱਕ ਟੈਂਪਰੇਰੀ ਜੁਗਾੜ ਕਰਕੇ ਰੱਖਿਆ ਵਾ, ਕਿਉਂਕਿ ਸਾਰੇ ਜਿਹੜਾ ਕੱਪੜਾ ਲੀੜਾ ਭਿੱਜ ਗਿਆ ਸੀਗਾ। ਆਹ ਕੰਬਲ ਦੇਖ ਲਓ, ਪੂਰੇ ਚਾਦਰ ਸਾਰਾ ਕੁਝ ਭਿੱਜ ਗਿਆ ਸੀ ਜਦੋਂ ਛੱਤ ਹੀ ਡਿੱਗ ਪਈ ਹੈ ਨਾ। ਤੇ ਇਹਦੇ ਹਾਲਾਤ ਜਿਹੜੇ ਮਾੜੇ ਨੇ। ਤੇ ਆਪਾਂ ਧੰਨਵਾਦ ਕਰਦੇ ਹਾਂ ਆਪਣੇ ਨਾਲ ਦੇ ਜਿਹੜੇ ਵੀਰ ਸੀਗੇ, ਇਹਨਾਂ ਨੇ ਆ ਕੇ ਇਹਨਾਂ ਦੀ ਮਦਦ ਕੀਤੀ ਹੈ ਤੇ ਸਮਾਨ ਬਾਹਰ ਕੱਢਿਆ ਗਿਆ।
ਬਚ ਗਿਆ ਉਹ, ਸੱਟ ਸੁੱਟ ਬੜੀ ਵੱਜੀ। ਅੱਛਾ ਹਾਂ।
ਆਹ ਦੇਖੋ ਜੀ, ਜਿਹੜਾ ਆਹ ਸਮਾਨ ਉਹ ਕਮਰੇ ਦੇ ਵਿੱਚ ਪਿਆ ਸੀ, ਜਿਵੇਂ ਭਾਂਡੇ ਟੀਂਡੇ ਸਾਰੇ, ਤੇ ਆਹ ਗੈਸ ਚੁੱਲ੍ਹਾ ਸੀ, ਇਹ ਵੀ ਸਾਰਾ ਟੁੱਟ ਕੇ ਚਿੱਬਾ ਹੋ ਗਿਆ। ਤੇ ਇਹ 'ਤੇ ਰੋਟੀ ਪਾਣੀ ਜਿਹੜਾ ਬਣਾਉਂਦੇ ਸੀ। ਤੇ ਆਹ ਮਿੱਟੀ ਹਲੇ ਵੀ ਸਿਲੰਡਰ ਨੂੰ ਲੱਗੀ ਪਈ ਹੈ, ਥੱਲੇ ਸੀਗਾ ਅੰਦਰ। ਤੇ ਆਹ ਜਿਹੜਾ ਚੁੱਲ੍ਹਾ ਸਾਰਾ ਟੁੱਟ ਕੇ ਖਰਾਬ ਹੋ ਚੁੱਕਿਆ। ਤੇ ਮੈਂ ਕਹਿਣਾ ਜ਼ਿਆਦਾ ਮੀਂਹ ਪੈਣ ਕਾਰਨ ਜਿਹੜਾ ਹੁਣ ਬਾਲਣ ਵਗੈਰਾ ਸੀ, ਉਹ ਵੀ ਗਿੱਲਾ ਹੋ ਚੁੱਕਿਆ।
ਆ ਫਰਿੱਜ ਨਹੀਂ ਵੀ ਮਰਾ ਦੀ। ਇਧਰੋਂ ਪਿੱਛੇ ਨੂੰ ਜਾਓ, ਪਿੱਛੇ ਨੂੰ ਜਾਓ, ਪਿੱਛੇ ਨੂੰ ਜਾਓ, ਬੋਲੋ।
ਤੇ ਆਹ ਜਿਹੜੀ ਫਰਿੱਜ ਸੀ ਅੰਦਰ ਬਈ, ਇਹ ਵੀ ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ, ਇਹ ਸਾਰੀ ਟੁੱਟ ਕੇ ਖਰਾਬ ਹੋ ਚੁੱਕੀ। ਜਿਹੜਾ ਕਮਰੇ ਦੀ ਛੱਤ ਡਿੱਗੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਆਹ ਦੇਖੋ, ਆਹ ਕਮਰੇ ਦੀ ਜਿਹੜੀ ਛੱਤ ਇੱਥੋਂ ਡਿੱਗੀ ਆ, ਇੱਥੇ ਸਾਰਾ ਸਮਾਨ ਪਿਆ ਸੀ, ਪੇਟੀ, ਬੈੱਡ ਤੇ ਆਪਣੇ ਭਾਂਡੇ ਟਿੰਡੇ ਜਾਂ ਗੈਸ ਚੁੱਲ੍ਹਾ ਪਿਆ ਸੀਗਾ, ਤੇ ਇਹ ਟੁੱਟ ਕੇ ਡਿੱਗੀ ਆ। ਤੇ ਮਾਤਾ ਬਾਹਰ ਸੀ, ਉਹ ਬਚਾਅ ਹੋ ਗਿਆ ਤੇ ਪਰਮਾਤਮਾ ਦੀ ਮਿਹਰ ਆ। ਚੱਲ ਆਹ ਜਿਹੜਾ ਨੁਕਸਾਨ ਹੋਣਾ ਸੀ, ਇਹ ਤਾਂ ਚੱਲ ਰਲ ਮਿਲ ਕੇ ਆਪਾਂ ਸਾਰਾ ਇਹਦਾ ਹੱਲ ਕਰ ਲਾਂਗੇ। ਤੇ ਪ੍ਰਸ਼ਾਸਨ ਨੂੰ ਬੇਨਤੀ ਆ, ਇਹ ਪਰਿਵਾਰ ਦੀ ਜਾਂ ਜਿੰਨੇ ਵੀ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਵੱਸਦੇ ਆ, ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ। ਤੇ ਕਿਉਂਕਿ ਅੱਜ ਕੱਲ੍ਹ ਜਿਹੜੇ ਪੰਜਾਬ ਦੇ ਹਾਲਾਤ ਆ ਬਹੁਤ ਖਰਾਬ ਹੋ ਹੋ ਚੁੱਕੇ ਆ, ਤੇ ਇਹਨਾਂ ਬਾਈ ਪਰਿਵਾਰਾਂ ਦੀ ਮਦਦ ਹੋਈ ਜਾ। ਉਹ ਕੱਲ੍ਹ ਨੂੰ ਅਸੀਂ ਪੰਜ ਜਿਹੜੇ ਮੋਗਾ ਜ਼ਿਲ੍ਹੇ ਦੇ ਆ ਪੱਚੀ ਤੋਂ ਤੀਹ ਜਾਣੇ ਆ, ਸੋਸ਼ਲ ਮੀਡੀਆ ਡਿਜੀਟਲ ਕਲੱਬ ਵੱਲੋਂ ਐਸ ਡੀ ਐਮ ਨੂੰ ਜਿਹੜਾ ਮੰਗ ਪੱਤਰ ਦੇਵਾਂਗੇ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਪਰਿਵਾਰ ਨੁਕਸਾਨੇ ਜਾ ਰਹੇ ਆ, ਤੇ ਉਹਨਾਂ ਦੀ ਤੁਸੀਂ ਦੇਖ ਰੇਖ ਕਰੋ ਤੇ ਉਹਨਾਂ ਦੀ ਮਦਦ ਕਰੋ, ਤਾਂ ਜੋ ਇਹ ਔਖੇ ਟਾਈਮ ਇਹਨਾਂ ਦੀ ਮਦਦ ਹੋ ਸਕੇ। ਧੰਨਵਾਦ।